ਆ ਸਾਡੇ ਮੁਹੱਲੇ 'ਚ ਕਿਵੇਂ ਤੁਰੇ ਆਉਂਦੇ? ਮੈਨੂੰ ਲੱਗਦਾ ਰਿਸ਼ਤਾ ਵੇਖਣ ਆਏ ਆ। ਹੁੰਦਾ ਮੇਰਾ ਨਹੀਂ ਨਾ ਤਾਂ ਹੁਣ ਹੋਰ ਦਾ ਵੀ ਨਹੀਂ ਦੇਣਾ ਮੈਂ। ਬਾਈ, ਤੁਸੀਂ ਰਿਸ਼ਤਾ ਤਾਂ ਨਹੀਂ ਦੇਖਣਾ ਹੈ ਕਿਤੇ?
ਹਾਂ ਯਾਰ, ਰਸਤਾ ਵੇਖਣ ਹੀ ਆਏ ਆ। ਐਸ ਮਹੱਲੇ 'ਚ ਹੀ ਦੱਸ ਪਈ ਆ, ਮੈਨੂੰ ਤਾਂ ਆਹ ਗਲੀ 'ਚ ਹੀ ਘਰ ਆ ਉਹਨਾਂ ਦਾ।
ਉਹ ਬਾਈ, ਤੁਸੀਂ ਉੱਥੇ ਰਿਸ਼ਤਾ ਨਾ ਕਰਿਓ, ਦੇਖਿਓ ਕਿਤੇ ਕੁੜੀ ਨਾ ਡੋਬ ਦਿਓ। ਉਹ ਮੁੰਡਾ ਤਾਂ ਨਸ਼ਾ ਬਹੁਤ ਕਰਦਾ, ਸਿਗਰਟਾਂ ਬੀੜੀਆਂ ਵੀ ਪੀਂਦਾ। ਮੈਂ ਤਾਂ ਸੁਣਿਆ ਉਹ ਚਿੱਟਾ ਵੀ ਲਾਉਂਦਾ ਵਾ। ਇੱਥੋਂ ਤੱਕ ਤਾਂ ਕੀ ਬਾਈ, ਉਹ ਨਿੱਤ ਸ਼ਰਾਬ ਪੀਂਦਾ। ਇਹ ਨਾ ਹੋਵੇ ਤੁਸੀਂ ਕੁੜੀ ਡੋਬ ਦਿਓ। ਇੱਥੇ ਰਿਸ਼ਤਾ ਨਾ ਕਰਿਓ, ਤੁਸੀਂ ਮੁੜ ਜਾਓ ਪਿੱਛੇ ਹੀ।
ਵੱਡੇ ਭਾਈ, ਰਹਿਣ ਦਈਏ ਆਪਾਂ ਫਿਰ, ਕੈਂਸਲ ਕਰ ਦਈਏ ਕੰਮ।
ਉਹ ਬਾਈ, ਆ ਕਿੱਧਰ ਨੂੰ ਮੋੜਤਾ?
ਉਹ ਯਾਰ, ਰਿਸ਼ਤਾ ਵੇਖਣ ਆਏ ਸੀਗੇ। ਤੈਨੂੰ ਪਤਾ ਜੇ ਮੇਰਾ ਰਿਸ਼ਤਾ ਨਹੀਂ ਨਾ ਹੁੰਦਾ ਤਾਂ ਹੁਣ ਮੈਂ ਕਿਸੇ ਦਾ ਵੀ ਨਹੀਂ ਦੇਣਾ।
ਉਹ ਤੇਰਾ ਰਿਸ਼ਤਾ ਹੀ ਦੇਖਣ ਆਈ ਸੀ।
ਕਰਤਾ ਕੰਮ ਉਹੀ ਜਿਹੜੇ ਤੋਂ ਮੈਂ
ਪੀੜੀਆਂ ਤੂੜੇ ਵਾਲੇ ਹੱਥਾਂ ਦੀ ਚਾਹ ਮਜ਼ਾ, ਇੱਕ ਰਿਸ਼ਤਾ ਆਇਆ ਸੀ, ਉਹ ਵੀ ਮੋੜਤਾ।
ਯਾਬੀ ਪਾ ਲਿਆ। ਓ ਬਾਈ, ਉਹ ਗੱਲ ਸੁਣਿਓ।
ਨਾ ਨਾ, ਹੁਣ ਨਹੀਂ ਲੋੜ ਤੁਹਾਨੂੰ।
ਓ ਯਾਰ।
ਰਹਿਣ ਦੇ ਫਿਰ।